ਚੱਲ ਬਈ ਲੇਟ ਹੋ ਗਿਆ, ਕੱਲ ਤਾਂ ਕਹਿੰਦੀ ਟਾਈਮ ਨਾਲ ਆ ਜਾਊ।
ਉਹ ਮਾੜਾ ਜਿਹਾ ਕੰਮ ਜਿਹਾ ਹੋ ਗਿਆ ਸੀਗਾ ਜੀ।
ਚੱਲ ਆ ਗਿਆ, ਕੋਈ ਗੱਲ ਨਹੀਂ। ਆ ਜਿਹੜੇ ਮੁਰਗੇ ਨੇ ਨਾ,
ਹਾਂ,
ਇਹਨਾਂ ਦੀ ਗਿਣਤੀ ਪ੍ਰੋਪਰ ਰੱਖਣੀ ਹੈ।
ਅੱਛਾ ਜੀ।
ਹਾਂ, ਜੇ ਗਲਤੀ ਹੋ ਗਈ ਫਿਰ ਮੈਂ ਦੇਖ ਲੈ ਕੰਮ ਤੋਂ ਕੱਢ ਦੇਣਾ।
ਨਾ, ਗਿਣ ਦੂੰਗਾ ਜੀ, ਗਿਣ ਦੂੰਗਾ।
ਹਾਂ ਲੈ, ਹਾਂ, ਡੇਲੀ ਰਿਕਾਰਡ ਦੇਣਾ, ਕੰਮ ਪੂਰਾ ਤਸੱਲੀ ਬਖਸ਼ ਹੋਣਾ ਚਾਹੀਦਾ ਕੰਮ ਕਰੀ ਤੇਰਾ ਵਧੀਆ।
ਡੇਲੀ ਰਿਕਾਰਡ ਦੇਣਾ ਹੈ। ਠੀਕ ਹੈ ਜੀ, ਠੀਕ ਹੈ, ਓਕੇ।
ਜਾ ਜਾ ਫਿਰ।
ਹੈਲੋ।
有人，
ਓਲਾ ਕਹਲੋ।
有人，
One, two, three, four, five, six, seven, eight, nine, ten, eleven, twelve, thirteen.
ये सब क्या देखना पड़ रहा है?
ਚੰਗੀ ਭਲੀ ਹਵਾ ਚ ਉੱਡਣ ਵਾਲੀ ਭਗਤੀ ਚੱਲਦੀ ਸੀ, ਆ ਕੇ ਸਾਰੀ ਖਰਾਬ ਕਰਤੀ।
有人。
ਲਓ ਵੀ ਮਿੱਤਰੋ, ਆਪਾਂ ਨੂੰ ਮਿਲ ਗਈ ਜਾਦੂ ਵਾਲੀ ਚਾਦਰ। ਤੇ ਜੇ ਕਿਸੇ ਨੇ ਹੋਰ ਲੈਣੀ ਹੋਈ ਇਹ ਚਾਦਰ ਤਾਂ ਕਮੈਂਟ ਕਰ ਦਿਓ, ਆਪਾਂ ਦੇ ਦਿਆਂਗੇ। ਬਹੁਤ ਭਗਤੀ ਕਰਨੀ ਪਈ ਆ ਬਈ ਇਹ ਚਾਦਰ ਲੈਣ ਵਾਸਤੇ। ਜੇ ਕਿਸੇ ਨੂੰ ਚਾਹੀਦੀ ਹੋਈ ਤਾਂ ਦੱਸਿਓ।